ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਜੁਗਨੀ ਨੂੰ ਬਾਈ ਨਹਿਰ ਦੇ ਪੁਲ ਥੱਲੋਂ ਕੱਢ ਕੇ ਲਿਆਂਦਾ ਆਪਾਂ। 8 ਦਿਨ ਜੁਗਨੀ ਨੂੰ ਬਾਈ ਨਹਿਰ ਦੇ ਪੁਲ ਥੱਲੋਂ ਕੱਢ ਕੇ ਲਿਆਂਦਾ। ਵੀਡੀਓ ਬਾਈ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਆਪਾਂ ਬੇਜ਼ੁਬਾਨਾਂ ਦਾ ਇਲਾਜ ਕਰਾਉਣੇ ਆ, ਹਨਾ ਜੀ। ਤੇ ਆਪਣਾ ਸੁਪਨਾ ਹੈ ਵੀ ਇਹੋ ਜਿਹੇ ਬੱਚਿਆਂ ਵਾਸਤੇ ਆਪਾਂ ਜਗ੍ਹਾ ਲੈ ਕੇ ਸ਼ੈਲਟਰ ਬਣਾਈਏ ਬਾਈ। ਆਪਦਾ ਯੋਗਦਾਨ ਵੀ ਜ਼ਰੂਰ ਪਾਇਆ ਕਰੋ। ਇਹਦੇ ਵਿਚਾਰੀ ਦੇ ਬੱਚੇ ਮਰ ਗਏ ਸਾਰੇ, ਦੋ ਅਸੀਂ ਬਚਾ ਲਏ ਸੀ, ਉਹ ਕੋਈ ਚੱਕ ਕੇ ਲੈ ਗਿਆ, ਚੱਕ ਕੇ ਲੈ ਗਿਆ, ਨਾਲੇ ਇਹਦੇ ਨਾਲ ਕੁੱਟਮਾਰ ਬਹੁਤ ਕੀਤੀ ਆ। ਤੁਰਿਆ ਨਹੀਂ ਜਾਂਦਾ ਬਈ, ਨੇੜੇ ਕਰ ਲਾ। ਆ ਦੇਖੋ ਜੀ ਜ਼ਖਮ।
ਜ਼ਖਮ ਬਾਹਲੇ ਤਾਂ ਨਹੀਂ ਦਿਖਾ ਸਕਦੇ ਆਪਾਂ।
ਲੱਤ ਤੇ ਬਹੁਤ ਵੱਡੀ ਸੱਟ ਆ। ਆ ਵੇਖੀ ਬਈ, ਇਧਰ ਮੋਰਾ ਹੀ ਨਿਕਲਿਆ ਪਿਆ ਯਾਰ। ਡਾਕਟਰ ਇੱਧਰ ਆ ਕੇ ਦੇਖ।
ਆਹ ਮੋਰਾ ਕਾਹਦਾ ਆਇਆ ਡਾਕਟਰ, ਦੇਖੀ।
ਸੱਟ ਵੱਜੀ, ਇਹਦਾ ਵੀ ਹੱਲ ਹੋ ਜੂ।
ਹੈਂ? ਕਰਕੇ ਦੇ ਵੀ।
ਕੀ ਮਾਰਿਆ, ਵੱਜਿਆ ਕੁਛ ਨਾ ਇਹਦੇ?
ਬਾਈ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਤਾਂ ਕਿ ਕੋਈ ਭੈਣ ਭਰਾਵਾਂ ਤੱਕ ਵੱਧ ਤੋਂ ਵੱਧ ਪਹੁੰਚੇ, ਆਪਣੀ ਵੀਡੀਓ ਜਾਵੇ। ਭਰ ਲਾ ਬਈ ਠੀਕ ਹੈ। ਤੇ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਜਾਵੇ।
ਯਾਰ ਆਹ ਕੰਮ ਨਾ ਕਰਿਆ ਕਰੋ ਯਾਰ, ਹਨਾ।
ਤਿਲ ਫੁੱਲ ਆਪਦਾ ਯੋਗਦਾਨ ਪਾਉਣ ਜੀ ਸਾਰੇ। ਤੇ ਆਪਾਂ ਬਈ ਜਿਵੇਂ ਕਿ ਇਹਨਾਂ ਤੇ ਅੱਤਿਆਚਾਰ ਕਰਦੇ ਲੋਕ, ਕੁੱਟ ਮਾਰ ਕਰਦੇ ਇਹਨਾਂ ਨਾਲ, ਤੇ ਆਪਾਂ ਇਹਨਾਂ ਨੂੰ ਕਿਸੇ ਸੁਰੱਖਿਅਤ ਜਗ੍ਹਾ ਤੇ, ਜਿਹੜੇ ਵੀ ਕੋਈ ਜਿਨ੍ਹਾਂ ਨੂੰ ਕਿਸੇ ਦਾ ਸਹਾਰਾ ਨਹੀਂ ਹੈਗਾ, ਜਿਹੜੇ ਕੋਈ ਦਰਵੇਸ਼ ਅੰਗਹੀਣ ਆ, ਜਿਵੇਂ ਇਹਦੇ ਸੱਟਾਂ ਵੱਜੀਆਂ,
ਉਹਦੇ ਵਾਸਤੇ ਆਪਾਂ ਸ਼ੈਲਟਰ ਬਣਾਉਣਾ ਹੈ ਵੀ ਆਪਣੇ ਕੋਲ ਰਹਿ ਜਾਇਆ ਕਰਨ, ਮੰਨ ਲਾ ਸਾਰੇ ਆਪਣੀ ਦੇਖ ਰੇਖ ਮੰਨ ਲਾ ਹੱਥ ਆਪਦੀ ਕਰਿਆ ਕਰੀਏ, ਹਨਾ।
ਅਸੀਂ ਆਪਦੇ ਹੱਥੀਂ
ਹੱਥੀਂ ਦੇਖ ਰੇਖ ਕਰੀਏ, ਸਾਰਾ ਕੁਝ ਕਰੀਏ।
ਬਾਕੀ ਆ ਬਾਈ ਡਾਕਟਰ ਆ, ਇਹ ਵੀ ਆਪਣੇ ਨਾਲ ਕਦੇ ਨਹੀਂ ਵਿਚਾਰੇ ਫਰਕ ਕਰਿਆ। ਜਦੋਂ ਕਹਿ ਦਈਦਾ ਉਦੋਂ ਹੀ ਆ ਜਾਂਦਾ।
ਵੀ ਇਹ ਤੋਂ ਅਕਸਰ ਦੇ ਵਿੱਚ ਮੈਨੂੰ ਸਮਝ ਨਹੀਂ ਭਾਲਿਆ ਕੀ ਯਾਰ ਵਿਚਾਰੀ ਨੂੰ, ਠੀਕ ਹੈ, ਇਹਦੇ ਕੁੱਟਮਾਰ ਕਰੀ, ਇਹਦੇ ਇਹਨਾਂ ਨਾਲ ਜ਼ਖਮ ਕਰਤੇ ਵਿਚਾਰੀ ਦੇ, ਦੱਸ ਹਨਾ।
ਬਹੁਤ ਆ ਯਾਰ, ਕੁੱਟਮਾਰ ਬਹੁਤ ਨਾ।
ਤੁਰਿਆ ਨਹੀਂ ਜਾਂਦਾ। ਇਹ ਤੋਂ ਕੱਲ ਮੇਰੀ ਦੁਕਾਨ 'ਚ 3 ਵਜੇ ਪਈ ਇਹ, ਠੀਕ ਹੈ, ਤੁਰਿਆ ਨਹੀਂ ਗਿਆ। 3 ਵਜੇ ਤੋਂ ਲੈ ਕੇ ਮੈਂ ਸ਼ਾਮ ਨੂੰ 7:30 ਵਜੇ ਬਾਹਰ ਆਈ ਹੈ ਇਹ। ਇਹ ਹਿਸਾਬ ਲਾ ਲਓ, ਘੱਟੋ ਘੱਟ 4 ਘੰਟੇ ਆਪਣੇ ਕੋਲ ਪਈ ਰਹੀ ਹੈ ਦੁਕਾਨ 'ਚ।
ਬਸ, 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 ਬਸ।
ਬਸ, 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 ਜੁਗਨੇ, ਜੁਗਨੇ, ਬਸ, ਬਸ ਬੇਟਾ।
ਆ ਯਾਰ, ਇਹਦੇ ਮੂੰਹ ਤੇ ਨਾ ਜ਼ਖਮ ਜੀ ਹੈ ਬਈ, ਇਹਨਾਂ ਦਾ ਵੀ ਕਰ ਹੱਲ। ਵੈਸੇ ਤਾਂ ਆਪਾਂ ਇਹਨੂੰ ਬੜੀ ਮੁਸ਼ਕਲ ਨਾਲ ਬਚਾਇਆ ਸੀਗਾ ਤੇ ਪਰ ਬਹੁਤ ਵਧੀਆ ਸਿਹਤ ਇਹਦੀ ਹੋ ਗਈ ਸੀ, ਤਕੜੀ ਹੋ ਗਈ ਸੀ ਪੂਰੀ। ਤੇ ਪਰ ਤੁਹਾਨੂੰ ਪਤਾ ਵੀ ਲੋਕਾਂ ਤੋਂ ਬਰਦਾਸ਼ਤ ਨਹੀਂ ਹੁੰਦਾ, ਜਰਿਆ ਨਹੀਂ ਜਾਂਦਾ ਲੋਕਾਂ ਤੋਂ। ਤੇ
ਹੁਣ ਉਹਦੇ ਮੈਨੂੰ ਬੰਦੇ ਨੇ ਗੱਲ ਕਹੀ, ਗੋਰਾ ਤਾਂ ਹੈ ਨਹੀਂ ਸੀ, ਮੈਂ ਦੁਕਾਨ ਤੇ ਖੜਾ, ਮੈਨੂੰ ਆਂਹਦਾ ਬਈ ਯਾਰ ਕਤੀੜ ਜੇ ਨਾ ਤੁਸੀਂ ਆਪਦੇ ਘਰੇ ਲੈ ਜਾਓ ਯਾਰ, ਵੀ ਸਾਡੇ ਬਾਰ ਮੂਹਰੇ ਆ ਕੇ ਤੁਸੀਂ ਰੋਟੀਆਂ ਪਾਉਣੇ ਆ, ਇਹ ਕਰਦੇ ਆ, ਉਹ ਕਰਦੇ ਆ, ਅਖੇ ਤੁਸੀਂ ਇਹਨੂੰ ਇੱਥੋਂ ਲੈ ਜਾਓ। ਵੀ ਅਸੀਂ ਦੱਸ ਮੈਂ ਕਿੱਥੇ ਲੈ ਜਾਈਏ?
ਅਸੀਂ ਕਿੱਥੇ ਲੈ ਜਾਈਏ ਯਾਰ, ਹੁਣ ਸਾਡੇ ਕੋਲ
ਵੀ ਮੈਂ ਉਹ ਬੰਦੇ ਨੂੰ ਯਾਰ ਸ਼ਰਮ ਆਉਣੀ ਚਾਹੀਦੀ ਹੈ ਵੀ ਆਹ ਬੰਦੇ ਨੇ ਕੀ ਗੱਲ ਕਰੀ, ਦੱਸ ਯਾਰ।
ਬਈ ਜਮਾਂ ਹੀ ਨਹੀਂ ਸ਼ਰਮ, ਮੰਨਦੇ ਹੀ ਨਹੀਂ ਭਰਾਵਾ, ਕੀ ਕਰੀਏ, ਕੀ ਕਰੀਏ ਇਹੋ ਜਿਹੇ ਲੋਕਾਂ ਦਾ। ਤੇ ਬਈ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤੇ ਆਪਦਾ ਯੋਗਦਾਨ ਤਿਲ ਫੁੱਲ ਜ਼ਰੂਰ ਪਾਇਆ ਕਰੋ, ਤਾਂ ਕਿ ਆਪਾਂ ਜਲਦੀ ਜਗ੍ਹਾ ਲਈਏ, ਇਹਨਾਂ ਦਾ ਇਲਾਜ ਕਰਵਾ ਸਕੀਏ, ਇਹਨਾਂ ਨੂੰ ਆਪਦੇ ਕੋਲੇ ਦੇਖ ਰੇਖ 'ਚ ਰੱਖ ਸਕੀਏ।
ਬਸ।
ਬਾਕੀ ਇਹਦੀ ਅਪਡੇਟ ਆਪਾਂ ਇਹਦੀ ਦਿੰਦੇ ਰਹਾਂਗੇ ਤੁਹਾਨੂੰ ਟਾਈਮ ਟਾਈਮ ਤੇ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।